ਗੁਰਲੀਨ ਘਰੇ ਕਿੱਥੇ ਹੀ ਆ? ਲੈ, ਤੂੰ ਇੱਧਰ ਝਾੜੂ ਮਾਰਨ ਡਈ ਆ?
ਆਹੋ ਮੰਮੀ, ਮੈਂ ਕਿਹਾ ਝਾੜੂ ਲਾ ਲਾਂ।
ਤੇ ਪੁੱਤ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਤੂੰ ਰਹਿਣ ਦੇ, ਮੈਂ ਆਪੇ ਲਾ ਲੈਂਦੀ ਜਾਂ ਸ਼ਰਨ ਨੇ ਲਾ ਦੇਣਾ ਸੀ।
ਚੱਲ ਮੈਂ ਭਾਬੀ ਸ਼ਰਨ ਵੀ ਇਕੱਲੀ ਲੱਗੀ ਰਹਿੰਦੀ ਆ ਤੇ ਤੁਸੀਂ ਕਿੱਦਾਂ ਲਾਉਣਾ? ਚੱਲ ਮੈਂ ਲਾ ਦੇਣੀ ਆ ਝਾੜੂ ਨਾਲ, ਕੀ ਹੁੰਦਿਆ।
ਚੱਲ ਤੂੰ ਛੱਡ ਦੇ, ਰਹਿਣ ਦੇ, ਜਾ ਉਹ ਉਹਨੇ ਕਰ ਲੈਣਾ ਵਾ ਕੰਮ, ਕੋਈ ਗੱਲ ਨੀ ਕਰ ਲੇਗੀ, ਤੇ ਤੂੰ ਰਮਾਨ ਨਾਲ ਲੰਮੇ ਪੈ।
ਮੰਮੀ, ਭਾਬੀ ਹੁਣਾਂ ਨੇ ਕਹਿਣਾ ਜਿੱਦਣ ਦੀ ਆਈ ਨਾ ਤੇ ਬਹਿ ਕੇ ਰੋਟੀਆਂ ਖਾਣ ਡਈ ਆ, ਤੇ ਕੋਈ ਗੱਲ ਨਹੀਂ, ਇੰਨਾ ਕੁ ਕਿੰਨਾ ਕੁ ਆ।
ਪੁੱਤ, ਤੇਰਾ ਆਪਣਾ ਘਰ ਵਾ, ਤੂੰ ਕਿਹੜੀ ਗੱਲੋਂ ਝੱਕਦੀ ਰਹਿੰਦੀ ਆ? ਕੋਈ ਨੀ ਤੈਨੂੰ ਕੁਛ ਕਹਿੰਦਾ ਹੈਗਾ। ਨਾਲੇ ਜਿਹੜਾ ਤੇਰਾ ਪਿਓ ਵਾ, ਉਹ ਤੇ ਮੈਨੂੰ ਗੁੱਸੇ ਹੋਣ ਡਿਆ ਸੀ, ਕਹਿੰਦਾ ਕਿਉਂ ਕੁੜੀ ਨੂੰ ਡੰਮੀ ਆ, ਜੇ ਕੋਈ ਵੱਧ ਕੰਮ ਵਾ ਤੇ ਆਪ ਕਰ ਲਿਆ ਕਰ।
ਉਹ ਮੰਮੀ, ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਮੇਰੀ ਟੈਨਸ਼ਨ ਲਿਆ ਕਰੋ, ਤੇ ਜੇ ਤੁਸੀਂ ਆਂਦੇ ਨਾ ਮੈਂ ਸ਼ਾਮੇ ਸ਼ਾਮੇ ਲਾ ਲੈਣੀ ਆ, ਤੇ ਧੁੱਪੇ ਆਪੇ ਭਾਬੀ ਲਾ ਲੇਗੀ।
ਵੇਖ ਪੁੱਤ, ਲਵ ਤੈਨੂੰ ਇੱਥੇ ਛੱਡ ਕੇ ਗਿਆ ਵਾ, ਉਹ ਹੁਣ ਸਾਡੀ ਜ਼ਿੰਮੇਵਾਰੀ ਆ। ਕੱਲ ਨੂੰ ਕੋਈ ਵਾਧਾ ਘਾਟਾ ਹੋ ਜੇ ਪੁੱਤ, ਅਸੀਂ ਜ਼ਿੰਮੇਵਾਰ ਵਾਂ। ਹੁਣ ਤੂੰ ਕੋਈ ਕੰਮ ਨਹੀਂ ਕਰਨਾ, ਜਿੰਨਾ ਵੀ ਕੰਮ ਆ ਨਾ ਅਸੀਂ ਆਪੇ ਕਰ ਲਾਂਗੇ, ਸਾਨੂੰ ਡਰ ਲੱਗਦਾ ਬਗਾਨੀ ਅਮਾਨਤ ਵਾ।
ਮੰਮੀ, ਮੈਂ ਵੀ ਨਾ ਵਿਹਲੀ ਬਹਿ ਬਹਿ ਅੱਕ ਜਾਂਦੀ ਆ, ਤੇ ਮੈਂ ਚੱਲ ਥੋੜਾ ਬਹੁਤਾ ਕਰ ਲੈਣੀ ਆ।
ਚੱਲ ਛੱਡ, ਕੋਈ ਨਹੀਂ, ਮੈਂ ਲਾ ਲੈਂਦੀ, ਤੂੰ ਰਹਿਣ ਦੇ।
ਲਿਆਓ, ਰਹਿਣ ਦੋ ਮੰਮੀ, ਮੈਂ ਲਾ ਲੈਣੀ ਆ। ਉਹ ਅੰਦਰ ਰਸੋਈ 'ਚ ਥੋੜਾ ਕੰਮ ਹੀ, ਮੈਂ ਉਹ ਕਰਨ ਡੈ ਪਈ ਹਾਂ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਲਾ ਦੇਣੀ ਆ, ਮੰਮੀ ਤੇ ਮੈਨੂੰ ਲਾਉਣ ਨਹੀਂ ਦੇਣ ਡੇ।
ਚੱਲ ਕੋਈ ਗੱਲ ਨਹੀਂ, ਤੂੰ ਬਹਿ ਜਾ, ਕੰਮ ਕਿੰਨਾ ਕੁ ਵਾ ਕਿਤੇ, ਬਾਕੀ ਅੰਦਰ ਦਾ ਹੋ ਗਿਆ ਵਾ ਹੁਣ।
ਚੁੱਪ ਕਰਕੇ ਜਾ ਕੇ ਤੇ ਏਸੀ ਲਾ ਕੇ ਤੇ ਲੰਮੇ ਪੈ, ਕੋਈ ਗੱਲ ਨਹੀਂ, ਬਥੇਰਾ ਕੰਮ, ਸਾਰੀ ਉਮਰ ਕੰਮ ਹੀ ਕਰਨਾ ਵਾ। ਕੋਈ ਕੰਮ ਹੈਗਾ ਹੋਰ ਰਸੋਈ 'ਚ ਤੇ ਮੈਨੂੰ ਦੱਸ ਦੇ, ਮੈਂ ਕਰ ਦਿੰਨੀ।
ਕੋਈ ਨਹੀਂ ਮੰਮੀ, ਜੇ ਬਹੁਤੀ ਗੱਲ ਆ ਨਾ, ਦੋ ਕੁ ਭਾਂਡੇ ਪਏ ਆ, ਉਹ ਧੋ ਦੋ ਤੇ ਨਾਲੇ ਉਹ ਸਬਜ਼ੀ 'ਚ ਕੜਛੀ ਮਾਰ ਦਿਓ।
ਚੱਲ ਕੋਈ ਨਹੀਂ, ਮੈਂ ਕਰ ਦਿੰਨੀ ਇੰਨਾ ਕੰਮ। ਚੱਲ ਪੁੱਤ, ਜੇ ਨਿਆਣੀ ਹੁਣ ਆਈ ਆ ਨਾ, ਰਲ ਮਿਲ ਕੇ ਟਾਈਮ ਕੱਢਿਆ ਕਰੋ। ਜੇ ਆਹੋ ਤੂੰ ਪਹਿਲਾਂ ਆ ਜਾਂਦੀ, ਆਹ ਜਿਹੜਾ ਥੋੜਾ ਬਹੁਤਾ ਉਹਨੇ ਮਾਰਿਆ ਝਾੜੂ, ਉਹ ਵੀ ਨਾ ਨੂੰ ਮਾਰਨਾ ਪੈਂਦਾ।
ਤੇ ਦੱਸ ਮੰਮੀ, ਮੈਨੂੰ ਨਹੀਂ ਨਾ ਪਤਾ ਮਾਰਨ ਡੇ ਝਾੜੂ, ਮੈਂ ਤਾਂ ਚੱਲ ਰਸੋਈ ਦਾ ਮੁਕਾਉਣ ਡਈ ਸੀ, ਚੱਲ ਉਧਰ ਖਤਮ ਕਰਕੇ ਤੇ ਫੇਰ ਇੱਧਰ ਹੀ ਹੁੰਨੀ ਆ।
ਚੱਲ ਪੁੱਤ, ਉਹਦਾ ਟਾਈਮ ਹੁਣ ਰਲ ਮਿਲ ਕੇ ਕੱਢ ਲਈਏ, ਨਾ ਉਹਨੂੰ ਤੰਗੀ ਦਿਆ ਕਰੋ। ਜਦੋਂ ਫਿਰ ਉਹ ਤੰਗ ਹੁੰਦੀ ਹੈ ਨਾ, ਫਿਰ ਮੈਨੂੰ ਵੀ ਦੁੱਖ ਲੱਗਦਾ ਵਾ ਵੀ ਜੇ ਮੈਂ ਸਿਰ ਚੁੱਕ ਕੇ ਲਿਆਂਦੀ ਆ ਤੇ ਜੇ ਅਸੀਂ ਸੋਹਣਾ ਤਰੀਕੇ ਨਾਲ ਟਾਈਮ ਕੱਢਾਂਗੇ ਤੇ ਸੌਖਾ ਲੰਘ ਜੇਗਾ।
ਚੱਲ ਕੋਈ ਨਹੀਂ ਮੰਮੀ, ਮੈਂ ਕਰ ਲੈਣੀ।
ਹੈਂ, ਹੁਣ ਤੂੰ ਸਿਆਣੀ ਹੈ, ਤੂੰ ਕਿਹੜੀ ਨਿਆਣੀ ਹੈ?
ਕਰ ਲੈਣੀ, ਕੋਈ ਨਹੀਂ ਮੰਮੀ ਮੈਂ।
ਤੇ ਜੇ ਕੋਈ ਥੋੜਾ ਬਹੁਤਾ ਹੁੰਦਾ ਮੈਨੂੰ ਦੱਸ ਦਿਆ ਕਰ, ਮੈਂ ਕਰ ਲਿਆ ਕਰਾਂਗੀ।
ਚੱਲ ਕੋਈ ਗੱਲ ਨਹੀਂ, ਤੁਸੀਂ ਉਹ ਸਬਜ਼ੀ ਵੇਖ ਲਿਓ ਮਾੜੀ ਜੀ। ਪਤਾ ਨਹੀਂ ਕੀ ਗੱਲ ਆ, ਅੱਜ ਬੜੀਆਂ ਪਿਆਰ ਨਾਲ ਬੋਲਣ ਡਈਆਂ। ਚੱਲ ਏਦਾਂ ਰਿਹਾ ਕਰਨ ਮੇਰੇ ਨਾਲ ਤੇ ਮੈਂ ਕਾਹਤੋਂ ਏਦਾਂ ਕਰਾਂ ਇਹਨਾਂ ਨਾਲ? ਮੈਨੂੰ ਕਿਹੜਾ ਦੁੱਖ ਦੀਆਂ ਵਾ। ਜਦੋਂ ਖਾਣ ਪੈਂਦੀਆਂ ਫਿਰ ਮੈਨੂੰ ਵੀ ਗੁੱਸਾ ਚੜ੍ਹਦਾ।
ਮੰਮੀ, ਜੋੜਤੇ ਜੇ, ਸੁੱਕ ਗਏ ਆ?
ਲੈ ਪੁੱਤ, ਜਿੰਨੀ ਗਰਮੀ ਪੈਣ ਡਈ ਆ ਨਾ, ਬੰਦੇ ਸੁੱਕਣ ਡਏ ਆ। ਇਹ ਤੇ ਫਿਰ ਕੱਪੜੇ ਆ ਕਾਟਨ ਦੇ, ਨਾਲੇ ਮਸ਼ੀਨ 'ਚ ਸੁਕਾਏ ਸੀਗੇ ਤੇ ਤਾਰ ਤੇ ਪਾਏ ਆ ਤੇ ਝੱਟ ਸੁੱਕ ਗਏ ਆ। ਤੇ ਮੈਂ ਕਿਹਾ ਚੱਲ ਤਹਿਵਾਂ ਲਾ ਦੇਣੀ, ਮੁੜ ਕੇ ਰੰਗ ਉੱਡ ਜਾਂਦੇ ਆ।
ਆਹੋ, ਨਾਲੇ ਮੰਮੀ ਮੈਂ ਬੈਗ ਬੂਗ ਚ ਪਾ ਲੈਣੀ ਨਾ, ਸਾਰੀ ਤਿਆਰੀ ਕਰ ਲੈਣੀ ਆ। ਫਿਰ ਮੈਂ ਬਾਅਦ ਵਿੱਚ ਜਾਣਾ ਵੀ ਆ।
ਤੇ ਰਹਿ ਹਜੇ, ਫਿਰ ਕੀ ਹੋ ਗਿਆ? ਬਹਾਨੇ ਨਾਲ, ਨਾਲੇ ਸਾਉਣ ਦਾ ਮਹੀਨਾ ਆ ਗਿਆ ਵਾ ਤੇ ਤੂੰ ਰਹਿ ਲਾ ਸਗੋਂ।
ਵੇ ਮੰਮੀ, ਫਿਰ ਤੁਸੀਂ ਆਪੇ ਕਹਿੰਦੇ ਕਿ ਤੂੰ ਆਈਲੈਟਸ ਵੀ ਕਰ ਜਾ ਕੇ, ਫਿਰ ਮੈਂ ਉਹ ਵੀ ਕਰਨੀ ਆ, ਐਵੇਂ ਟਾਈਮ ਵੇਸਟ ਹੋਣ ਡਿਆ ਵਾ।
ਉਹ ਤੇ ਪੁੱਤ ਜ਼ਰੂਰੀ ਆ, ਉਹ ਕਰੇਂਗੀ ਤੇ ਕਿਸੇ ਪਾਸੇ ਲੱਗੇਂਗੀ।
ਹਾਂਜੀ।
ਤੈਨੂੰ ਹੋਰ ਵਿਆਹਿਆ ਆਪਾਂ ਉੱਥੇ ਘਰ ਰਹਿਣ ਵਾਸਤੇ, ਰੋਟੀਆਂ ਪਕਾਉਣ ਵਾਸਤੇ? ਠੀਕ ਆ, ਅਸੀਂ ਤੇ ਇਸੇ ਕਰਕੇ ਵਿਆਹਿਆ ਸੀਗਾ ਵੀ ਚੱਲ ਤੇਰੇ ਨੰਬਰ ਆਏ ਆ ਤੇ ਫਾਈਲ ਲੱਗੂਗੀ, ਤੂੰ ਬਾਹਰ ਚਲ ਜਾਏਂਗੀ, ਪਰ ਸਭ ਕੁਝ ਉਲਟ ਪੈ ਗਿਆ। ਹੁਣ ਏਦਾਂ ਕਰ, ਜੇ ਜਾਣਾ ਹੀ ਆ ਨਾ ਤੇ ਜਾਂਦਿਆਂ ਫਿਰ ਕਲਾਸਾਂ ਲਵਾਉਣ ਡੈ ਪਈਂ, ਇਹ ਨਾ ਹੋਵੇ ਜਾ ਕੇ ਲੰਗਰ ਪਕਾਉਣ ਡੈ ਪਈਂ ਉਹਨਾਂ ਦਾ।
ਨਹੀਂ ਨਹੀਂ, ਮੈਂ ਤਾਂ ਹੀ ਤੁਹਾਨੂੰ ਕਹਿੰਦੀ, ਜਾਵਾਂਗੀ ਉਹਨਾਂ ਨਾਲ ਜਾ ਕੇ ਗੱਲ ਕਰਾਂਗੀ, ਫੇਰ ਹੀ ਹੈ।
ਆਹੋ ਨਵ, ਸਗੋਂ ਮੈਂ ਤੇ ਕਹਿੰਨੀ ਆ ਵੀ ਛੇਤੀ ਚਲ ਜਾ ਇੱਕ ਅੱਧੇ ਦਿਨ ਵਿੱਚ ਹੀ। ਜੇ ਦੋ ਦਿਨ ਵੀ ਹੋਰ ਰਹਿ ਪਈ ਨਾ ਤੂੰ, ਉਹੋ ਜਿਹੀ ਤੇਰੀ ਨਨਾਣ ਵਾ, ਮੂੰਹ ਚੁੱਕਣਾ ਵਾ ਤੇ ਨਾਲ ਤੁਰ ਪੈਣਾ ਵਾ। ਚੱਲ ਪਿੰਦਰ ਚੱਲੀਏ, ਮਿਲਣ ਚੱਲੀਏ, ਹਨਾ? ਤੇ ਮੇਲ ਉੱਥੇ ਕਾਹਦਾ ਚੜਿਆ ਵਾ? ਅਗਲੀ ਨੇ ਕਹਿਣਾ ਮੈਂ ਆਈ ਆ ਤਾਂ ਹੁਣ ਮੈਨੂੰ ਕੱਪੜਾ ਲੀੜਾ ਬਣਾ ਕੇ ਦੇਣ। ਤੇ ਤੂੰ ਵੀ ਸਿਆਣੀ ਆ ਪੁੱਤ, ਰੋਜ਼-ਰੋਜ਼ ਕੱਪੜਾ ਲੀੜਾ ਦਿੱਤਾ ਜਾਂਦਾ ਵਾ?
ਆਹੋ ਮੰਮੀ, ਗੱਲ ਤੇ ਤੁਹਾਡੀ ਸਹੀ ਆ। ਹੈ ਵੀ ਮੇਰੀ ਨਨਾਣ ਏਦਾਂ ਦੀ ਆ, ਉਹਨੇ ਕਹਿਣਾ ਜੋ ਕੁਝ ਇਹਨੂੰ ਮਿਲਿਆ ਨਾ, ਮੈਨੂੰ ਵੀ ਨਾਲ ਓਦਾਂ ਹੀ ਮਿਲੇ। ਤੇ ਨਾਲੇ ਸਾਉਣ ਦਾ ਮਹੀਨਾ ਵਾ, ਦੇਣਾ ਤੇ ਪੈਣਾ ਹੀ ਆ ਸਾਰਾ ਕੁਝ। ਤੇ ਇਹ ਵਾ ਕਿ ਮੈਂ ਨਾਲੇ ਜਾਨੀ ਆ, ਆਪ ਹੀ ਚੱਲ ਜਾਂਦੀ ਸਗੋਂ, ਤੇ ਉੱਥੇ ਜਾ ਕੇ ਮੁੜ ਕੇ ਮੈਂ ਆਈਲੈਟਸ ਸੈਂਟਰ ਵੀ ਜਾਇਆ ਕਰਾਂਗੀ।
ਵੇਖਿਆ ਮੇਰੀ ਧੀ ਕਿੰਨੀ ਸਿਆਣੀ ਆ, ਹੈਂ? ਅਕਲਾਂ ਵਾਲੀ ਧੀ ਆ ਮੇਰੀ। ਵਿਰਲੇ ਵਿਰਲੇ ਦੇ ਘਰ ਜੰਮਦੀਆਂ ਇਹੋ ਜਿਹੀਆਂ ਧੀਆਂ। ਮੇਰੀ ਗੱਲ ਸੁਣ ਪੁੱਤ, ਤੈਨੂੰ ਤੇ ਪੁੱਤ ਆਪਾਂ ਦੇਣਾ ਹੀ ਦੇਣਾ ਵਾ। ਹੁਣ ਇਹ ਗੱਲ ਥੋੜੀ ਆ ਵੀ ਨਾਲ ਸਾਰੇ ਟੱਬਰ ਦੇ ਚੁੱਕੀ ਜਾਈਏ ਕੱਪੜੇ ਫੇਰ। ਮੇਰੀ ਗੱਲ ਸੁਣ ਲਾ, ਤੂੰ ਏਦਾਂ ਕਰ, ਅੱਜ ਦਾ ਦਿਨ ਰਹਿ ਤੇ ਕੱਲ ਤੋਂ ਟਾਈਮ ਦੇ ਨਾਲ ਹੀ ਚੱਲ ਜਾ, ਠੀਕ ਆ?
ਕੋਈ ਨਹੀਂ ਮੰਮੀ, ਫਿਰ ਵੀਰ ਨੂੰ ਕਿਹਾ ਮੈਨੂੰ ਛੱਡ ਆਉਣਗੇ।
ਨਹੀਂ, ਵੀਰ ਕੋਲ ਕਿੱਥੇ ਜਾਇਆ ਜਾਣਾ ਵਾ, ਉਹਨੇ ਹੋਰ ਬਥੇਰੇ ਸਿਆਪੇ ਪਾਏ ਆ। ਏਦਾਂ ਕਰੂੰਗੀ, ਉਹਨੂੰ ਕਹੂੰਗੀ ਵੀ ਤੈਨੂੰ ਬੱਸ ਸਟੈਂਡ ਤੇ ਚੜ੍ਹਾਊਗਾ।
ਤੇ ਫਿਰ ਮੰਮੀ, ਮੈਂ ਪਿੰਦਰ ਨੂੰ ਫੋਨ ਕਰ ਦਿੰਦੀ ਆ, ਉਹ ਆਣ ਕੇ ਲੈ ਜਾਣਗੇ।
ਨਹੀਂ ਨਹੀਂ, ਗੱਲ ਤੇ ਫੇਰ ਉਹੀ ਹੋ ਗਈ। ਪਿੰਦਰ ਆਊਗਾ, ਫਿਰ ਸੋਨੇ ਦੀ ਕੋਈ ਚੀਜ਼ ਪਾਉਣੀ ਪਊਗੀ, ਮਹੀਨਾ ਜੋ ਸਾਉਣ ਦਾ ਹੋਇਆ।
ਮੰਮੀ, ਜ਼ਰੂਰੀ ਥੋੜੀ ਹੁੰਦੀ ਆ ਵੀ ਚੀਜ਼ ਪਾਉਣੀ ਪਾਉਣੀ ਆ।
ਨਹੀਂ, ਆ ਤਿਉਹਾਰ ਬਣੇ ਆ, ਬਥੇਰਾ ਕੁਛ ਲੋਕਾਂ ਨੇ ਬਣਾਇਆ ਵਾ। ਤੇ ਨਾਲੇ ਤੇਰੀ ਸੱਸ ਮਾਂ ਐਵੇਂ ਗੱਲਾਂ ਕਰੂਗੀ ਮੁੜ ਕੇ, ਇਹਦੇ ਨਾਲੋਂ ਚੰਗਾ ਤੂੰ ਆਪੇ ਚੱਲ ਜਾ। ਉੱਥੇ ਫੋਨ ਕਰਦੀਂ ਬੱਸ ਵਿੱਚ ਬਹਿ ਕੇ ਵੀ ਮੈਂ ਆਉਣ ਡਈ ਆ ਤੇ ਮੈਨੂੰ ਬੱਸ ਸਟੈਂਡ ਤੋਂ ਲੈ ਜਾ ਆਣ ਕੇ।
ਬੱਸ ਸਟੈਂਡ ਚੜ੍ਹਾ ਤੇ ਆਓਗੇ ਨਾ ਬੱਸ ਤੇ ਮੈਨੂੰ?
ਚੜ੍ਹਾਵਾਂਗੇ ਪੁੱਤ, ਚੜ੍ਹਾ ਕੇ ਆਵਾਂਗੇ। ਏਦਾਂ ਤਾਂ ਨਹੀਂ ਤੋਰਨ ਲੱਗੇ ਤੈਨੂੰ ਹੋਰ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਵੀ ਸਾਂਭ ਲੈਣੀ ਆ ਆਪਣੇ ਕੱਪੜੇ।
ਜਾ ਸਾਂਭ ਲਾ, ਪਾ ਲਾ ਬੈਗ ਵਿੱਚ ਕੱਪੜੇ ਕੁੱਪੜੇ ਸਾਰੇ ਆਪਣੇ।
ਠੀਕ ਆ।
ਚੱਲ, ਓਦਾਂ ਇੱਕ ਗੱਲ ਵਾ ਜੀਵਨ, ਧੀ ਤੇਰੀ ਸਿਆਣੀ ਆ। ਜੇ ਕਿਤੇ ਉਹੋ ਜਿਹੀ ਹੁੰਦੀ ਨਾ, ਤੇ ਇਹਨੇ ਤੇ ਕਹਿਣਾ ਸੀ ਵੀ ਮੇਰਾ ਪ੍ਰਾਹੁਣਾ ਘਰ ਆਊਗਾ ਲੈਣ ਤੇ ਮੈਂ ਫੇਰ ਜਾਣਾ। ਫੇਰ ਔਂਤਰਾ ਪੰਗਾ ਖਾਨਾ, ਸਾਰੇ ਕੰਮ ਮੈਨੂੰ ਕਰਨੇ ਪੈਣੇ ਸੀਗੇ। ਤੇ ਔਂਤਰਾ ਇੰਨਾ ਪੈਸਾ ਕਿੱਥੋਂ ਆਵੇ ਘੜੀ ਘੜੀ।
ਲੈ ਸਨੀ ਆ ਤੇ ਗਿਆ ਈ ਉਹ, ਪਰ ਮੈਨੂੰ ਵੀ ਖਿਆਲ ਨਹੀਂ ਰਿਹਾ ਇਹਨੂੰ ਦੱਸਣ ਦਾ ਵੀ ਕੋਈ ਚੀਜ਼ ਲੈ ਆਇਆ ਬੋਰਾ ਬਾਰਾ, ਤੇ ਚੱਲ ਲਾਹ ਹੀ ਲੈਂਦੇ ਗਾ ਅੰਬ।
ਡੈਡੀ, ਕੀ ਵੇਖਣ ਡੇ ਹੋ?
ਉਹ ਨਹੀਂ, ਵੇਖਣਾ ਕੀ ਆ।
ਅਮਰੂਦ ਨੂੰ ਫਲ ਬਹੁਤ ਜ਼ਿਆਦਾ ਪੈ ਗਿਆ ਹੈਗਾ।
ਉਹ ਅਮਰੂਦ ਨੂੰ ਤੇ ਫਲ ਪੈ ਗਿਆ ਵਾ, ਉਹ ਜਿਹੜੇ ਅੰਬ ਲੱਗੇ ਆ ਉਹਨਾਂ ਦਾ ਕਰ ਲੋ ਕੁਛ। ਮੈਂ ਤਾਂ ਪਾਣੀ ਵੀ ਨਹੀਂ ਲਾਇਆ ਕਿੰਨਾ ਚਿਰ, ਪੈਲੀ ਥੱਲੇ ਬੜੀ ਵਧੀਆ ਪੱਧਰੀ ਹੋਈ ਆ।
ਉਹ ਲਾਉਣੇ ਅੰਬ ਸ਼ਾਮ ਨੂੰ, ਇਦਾਂ ਵਾ ਵੀ ਹੁਣ ਪਿੰਦਰ ਹੈ ਨੀਗਾ ਘਰ।
ਪਿੰਦਰ ਤੇ ਹੈ ਨੀਗਾ ਘਰ, ਤੇ ਉੱਥੋਂ ਮੈਂ ਵੇਖਿਆ ਕੋਈ ਨਾ ਕੋਈ ਲਾਹ ਕੇ ਲੈ ਜਾਂਦਾ ਵਾ, ਟਹਿਣੀਆਂ ਟੁੱਟੀਆਂ ਥੱਲੇ ਡਿੱਗੀਆਂ ਵਾ।
ਆਹੋ, ਚੱਲ ਕੋਈ ਗੱਲ ਨਹੀਂ, ਹੁਣ ਅੱਜ ਦੇ ਦਿਨ ਕਿੰਨਾ ਕੁ ਲੈ ਜਾਊਗਾ ਕੋਈ ਲਾਹ ਕੇ?
ਉਹ ਚੱਕਰ ਦੱਸਾਂ ਕੀ ਆ, ਮੈਂ ਜਦੋਂ ਜਾਂਦਾ ਵਾ ਉਦੋਂ ਮੈਂ ਵੇਖਿਆ ਵਾ ਵੀ ਕੋਈ ਨਾ ਕੋਈ ਉੱਥੋਂ ਝਾੜ ਕੇ ਖੜੇ ਹੁੰਦੇ ਆ ਕਿਸੇ ਨੇ, ਤੇ ਜਦੋਂ ਨੂੰ ਤੁਸੀਂ ਜਾਣਾ ਵਾ ਤੇ ਰਹਿਣਾ ਹੀ ਕੋਈ ਨਹੀਂਗਾ। ਆ ਜਿਹੜੇ ਮੋਟੇ ਅੰਬ ਵਾ, ਅਚਾਰ ਪੈ ਜਾਊਗਾ ਕਿਤੇ।
ਮੈਂ ਉਦਾਂ ਕੱਲ ਗਿਆ ਹਾਂ ਉਧਰ ਮੋਟਰ ਵੱਲ ਤੇ ਮੈਂ ਵੇਖਿਆ ਸੀ ਕੱਲ, ਤੇ ਕੋਈ ਨਹੀਂ, ਅੱਜ ਕਰ ਲੈਂਦੇ ਕੰਮ ਇਹਦਾ।
ਹੈਂ?
ਅੱਜ ਲਾ ਲੈਂਦੇ।
ਲਾ ਲਓ। ਤੇ ਚੱਲ ਅਚਾਰ ਚੂਰ ਵਧੀਆ ਬਣ ਜਾਂਦਾ ਵਾ। ਹੁਣ ਘਰ ਦੀ ਚੀਜ਼ ਨਹੀਂ ਤੁਹਾਡੇ ਕੋਲ ਸਾਂਭੀ ਜਾਣ ਡਈ ਤੇ ਮੁੜ ਕੇ ਮੁੱਲ ਲੈ ਕੇ ਪੈਣੇ ਆ।
ਨਹੀਂ ਡੈਡੀ, ਮੁੱਲ ਕਿਉਂ ਲੈਣੇ ਜਦੋਂ ਆਪਣੇ ਲੱਗੇ ਆ?
ਮੈਂ ਕਿਹਾ ਜੇ ਨਹੀਂ ਪਿੰਦਰ ਦਾ ਟਾਈਮ ਤੇ ਕਿਸੇ ਆਪਣੇ ਯਾਰ ਦੋਸਤ ਨੂੰ ਸੱਦ ਲਾ ਤੇ ਰਲ ਮਿਲ ਕੇ ਲਾਹ ਲਓ ਸਾਰੇ ਗਾਂ, ਇੱਕੋ ਵਾਰੀ ਕੰਮ ਨਿਬੇੜੋ ਇਹਦਾ।
ਆਹੋ, ਨਾਲੇ ਦੇ ਦਾਂਗੇ, ਜਿਹੜਾ ਲਵਾਊਗਾ ਫਿਰ ਉਹਨੂੰ ਵੀ ਦੇ ਦਾਂਗੇ 10 ਕਿਲੋ।
ਲੈ ਜਾਊ, ਕੋਈ ਗੱਲ ਨਹੀਂ, ਖੇਚਲ ਤੇ ਕਰਾਊਗਾ ਨਾਲ। ਐਡੇ ਤੁਸੀਂ ਨਿਕੰਮੇ ਹੋ ਕਿ 10-10 ਕਿਲੋ ਆਪਣੇ ਸਹੁਰਿਆਂ ਨੂੰ ਘੱਲ ਛੱਡਿਓ ਦੋਵੇਂ ਜਾਣੇ।
ਹੁਣ ਇਹ ਤੇ ਪਿੰਦਰ ਨੇ ਵੀ ਨਹੀਂ ਯਾਦ ਕਰਵਾਇਆ ਮੈਨੂੰ। ਮੈਂ ਤੇ ਕੱਲ ਗਿਆ ਮੋਟਰ ਤੋਂ ਹੀ ਤੇ ਮੈਨੂੰ ਅੱਜ ਕਹਿਣ ਡੇ ਹੋ, ਮੈਂ ਤੇ ਕੱਲ ਹੀ ਮੇਰੇ ਦਿਮਾਗ 'ਚ ਆਉਣ ਡਿਆ ਸੀਗਾ।
ਦਿਮਾਗ 'ਚ ਹੀ ਤੁਹਾਡੇ 'ਚ ਆਉਂਦਾ ਨਾ, ਹੱਥੀਂ ਨਹੀਂ ਨਾ ਤੁਸੀਂ ਕੁਛ ਕਰਦੇ।
ਕੋਈ ਨਹੀਂ, ਆਉਂਦਾ ਨਾ ਤੇ ਫਿਰ ਕਰਦੇ ਆ ਸ਼ਾਮ ਨੂੰ।
ਲਾਓ ਇਹਦਾ ਨਿਬੇੜੋ ਕੰਮ, ਹੈਂ।
ਠੀਕ ਆ, ਤੇ ਆ ਜਾਓ, ਕੀ ਕਰਨ ਡੇ ਹੁਣ ਉੱਥੇ?
ਚੱਲ ਚੱਲਿਆ ਮੈਂ ਵੀ ਘਰ ਨੂੰ।
ਆਹੋ।
ਨਵ, ਕਿਤੇ ਚੱਲੀ ਆ ਤੂੰ? ਬੜੀ ਤਿਆਰ ਸ਼ਿਆਰ ਹੋਣ ਡਈ ਆ।
ਹਾਂਜੀ ਭਾਬੀ ਜੀ, ਮੈਂ ਨਾ ਪਿੰਡ ਚੱਲੀ ਆ।
ਕਿਉਂ, ਪਿੰਡ ਕਾਹਤੋਂ ਚੱਲੀ ਆ ਤੂੰ? ਹੁਣ ਤੇ ਸਗੋਂ ਤੈਨੂੰ ਰਹਿਣਾ ਚਾਹੀਦਾ ਵਾ।
ਮੰਮੀ ਮੈਨੂੰ ਕਹਿੰਦੇ ਕਿ ਸੌਣ ਦਾ ਮਹੀਨਾ ਵਾ ਤੇ ਸਗੋਂ ਤੂੰ ਪਹਿਲਾਂ ਪਹਿਲਾਂ ਆਪ ਹੀ ਚੱਲ ਜਾ, ਜੇ ਮੁੜ ਕੇ ਉਹ ਲੈਣ ਆਏ ਨਾ ਮੇਰੇ ਸਹੁਰਿਆਂ ਵਾਲੇ ਤੇ ਫਿਰ ਤੁਹਾਨੂੰ ਲੀੜਾ ਕੱਪੜਾ ਵੀ ਬਣਾਉਣਾ ਪੈਣਾ ਤੇ ਸਾਨੂੰ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਵੀ ਬਣਾ ਕੇ ਪਾਉਣੀ ਪੈਣੀ ਆ।
ਅੱਛਾ, ਮੰਮੀ ਕਹਿਣ ਡਈ ਆ?
ਹਾਂਜੀ।
ਚੱਲ ਤੂੰ ਤਿਆਰ ਹੋ ਜਾ।
ਤੇ ਮੈਂ ਕਿਹਾ ਚੱਲ ਫਿਰ ਮੈਂ ਚੱਲ ਜਾਂਦੀ ਆ, ਹੁਣ ਐਵੇਂ ਇੰਨਾ ਖਰਚਾ ਕਾਹਦੇ ਲਈ ਕਰਨਾ?
ਚੱਲ ਵੇਖ ਲਾ ਫਿਰ। ਮੰਮੀ, ਧੋ ਲਏ ਭਾਂਡੇ ਤੁਸੀਂ?
ਆਹੋ, ਧੋ ਹੀ ਲਏ ਆ।
ਤੇ ਮੇਰੀ ਗੱਲ ਸੁਣੋ, ਨਵ ਚੱਲੀ ਆ।
ਆਹੋ, ਤੇ ਜਾਣਾ ਨਾ ਉਹਨੇ ਆਪਣੇ ਘਰ।
ਉਹ ਤੇ ਮੰਮੀ ਠੀਕ ਆ, ਤੇ ਮੇਰੀ ਗੱਲ ਸੁਣੋ ਇੱਕ, ਤੁਹਾਨੂੰ ਪਤਾ ਵੀ ਸੌਣ ਮਹੀਨਾ ਵਾ ਤੇ ਧੀਆਂ ਜਿਹੜੀਆਂ ਨਵੇਂ ਨਵੇਂ ਵਿਆਹ ਹੋਇਆ ਤੇ ਉਹਦਾ ਇੱਥੇ ਆਉਣਾ ਬਣਦਾ ਸੀ, ਤੇ ਸਬੱਬ ਨਾਲ ਵੀ ਉਹ ਇੱਥੇ ਆਈ ਆ, ਤੇ ਤੁਸੀਂ ਉਹਨੂੰ ਕਿਉਂ ਘੱਲਣ ਡੇ ਹੋ? ਸੌਣ ਮਹੀਨਾ ਇੱਥੇ ਨਹੀਂ ਕੱਟਣਾ ਉਹਨੇ?
ਨੀ ਤੂੰ ਬਹੁਤੀ ਨਾ ਸਿਆਣੀ ਨਾ ਬਣ, ਸੌਣ ਮਹੀਨਾ ਕੱਟਣਾ ਵਾ, ਮੈਨੂੰ ਵੀ ਪਤਾ ਵੀ ਸੌਣ ਮਹੀਨਾ ਆਇਆ ਵਾ।
ਗੱਲ ਤੇ ਪੁੱਤ ਇਹ ਆ ਵੀ ਉਹਨੇ ਆਪਣਾ ਪੜ੍ਹਨਾ ਲਿਖਣਾ ਵੀ ਆ। ਅੱਗੇ ਵਿਚਾਰੀ ਦਾ ਕਿੰਨਾ ਹੀ ਕੰਮ ਪਿੱਛੇ ਪੈ ਗਿਆ ਵਾ। ਹੁਣ ਪੜੂਗੀ, ਫੇਰ ਦੁਬਾਰਾ ਟੈਸਟ ਦਊਗੀ, ਤੇ ਜੇ ਸਾਉਣ ਮਹੀਨਾ ਵੇਂਦੇ ਰਹਿ ਗਏ ਨਾ, ਤੇ ਏਦਾਂ ਹੀ ਰਹਿ ਜਾਣਾ ਮੇਰੀ ਧੀ ਨੇ। ਤੂੰ ਨਾ ਬਹੁਤੀ ਦਖਲਅੰਦਾਜ਼ੀ ਨਾ ਕਰਿਆ ਕਰ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਮੈਨੂੰ ਵੀ ਪਤਾ ਵਾ ਕੀ ਕਰਨਾ ਤੇ ਕੀ ਨਹੀਂ ਕਰਨਾ। ਰੌਲਾ ਪਾਉਂਦੀ ਰਹਿੰਦੀ ਸਾਰਾ ਦਿਨ।
ਮੰਮੀ, ਰੌਲੇ ਦੀ ਨਹੀਂ ਗੱਲ, ਬਾਅਦ ਚ ਉਹਦੀ ਸੱਸ ਗੱਲਾਂ ਕਰੂਗੀ ਵੀ ਇਹ ਸਾਉਣ ਮਹੀਨਾ ਹੈ ਤੇ ਇਹਨਾਂ ਦੀ ਕੁੜੀ ਰੱਖੀ ਨਹੀਂ ਗਈ ਇਹਨਾਂ ਕੋਲ ਸਾਉਣ ਮਹੀਨੇ, ਅਗਲੇ ਚੇਚਾ ਲੈਣ ਜਾਂਦੇ ਆ ਸਗੋਂ ਧੀਆਂ ਨੂੰ, ਤੇ ਬਾਅਦ ਚ ਉਹਨੇ ਹੀ ਗੱਲਾਂ ਕਰਨੀਆਂ ਤੁਹਾਨੂੰ ਹੀ।
ਕਿਤੇ ਨਹੀਂ ਕਹਿੰਦੀ, ਠੀਕ ਆ ਨਾ? ਅਗਲੇ ਪੜ੍ਹੇ ਲਿਖੇ ਆ, ਤੂੰ ਹਰੇ ਕਿੱਥੋਂ ਉਤਰੀਆਂ ਪੁਰਾਣੀਆਂ ਗੱਲਾਂ ਪੁੱਟਣ ਡਈ ਆ। ਅੱਜ ਕੱਲ ਨਹੀਂ ਉਹ ਸਮਾਂ ਹੈਗਾ ਵੀ ਸਾਉਣ ਮਹੀਨਾ ਚੜਿਆ ਤੇ ਕੁੜੀਆਂ ਨੂੰ ਲੈ ਆਓ, ਪੂਰਾ ਮਹੀਨਾ ਰੱਖੋ ਕੋਲ ਤੇ ਮੁੜ ਕੇ ਜਾਣਗੀਆਂ। ਉਹ ਕੰਮ ਹੁਣ ਗਏ। ਇਹ ਪੁਰਾਣੀਆਂ ਗੱਲਾਂ ਹੁੰਦੀਆਂ ਹੈਗੀਆਂ, ਪੁਰਾਣੀਆਂ ਵਿਚਾਰਾਂ ਸੀ। ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਵੀ ਅੱਜ ਕੱਲ ਦੇ ਜ਼ਮਾਨੇ ਦੀ ਆ, ਤਾਂ ਤੇਰੇ ਚ ਕਿੱਥੇ ਉਤਰੀਆਂ ਪੁਰਾਣੀਆਂ ਗੱਲਾਂ ਬੜੀਆਂ ਵਾ।
ਮੰਮੀ, ਉਹ ਚਲੋ ਤੁਹਾਡੀ ਮਰਜ਼ੀ ਆ, ਪੁਰਾਣੇ ਰਿਵਾਜਾਂ ਏਦਾਂ, ਪਰ ਉਹ ਸਾਰੇ ਟੱਬਰ ਦੇ ਕੱਪੜੇ ਬਣਦੇ ਆ ਦੇਣੇ, ਤੇ ਕੱਪੜੇ ਨੀ ਤੁਸੀਂ ਲੈਣ ਜਾਣੇ ਫਿਰ?
ਨਹੀਂ, ਤੂੰ ਬਹੁਤੀ ਸਿਆਣੀ ਨਹੀਂ ਬਣ ਡਈ। ਕੱਪੜੇ ਨਹੀਂ ਲੈਣ ਜਾਣੇ, ਕਾਹਦੇ ਬਣਦੇ ਸਾਰੇ ਟੱਬਰ ਦੇ ਕੱਪੜੇ? ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਤੈਨੂੰ ਮੈਂ ਅੱਗੇ ਵੀ ਸਮਝਾਇਆ ਵਾ ਵੀ ਮੇਰੀ ਗੱਲ 'ਚ ਦਖਲਅੰਦਾਜ਼ੀ ਨਾ ਕਰ ਬਹੁਤੀ ਤੂੰ। ਕੁੜੀ ਦਾ ਬਣਦਾ ਵਾ, ਕੁੜੀ ਨੂੰ ਮੈਂ ਪੈਸੇ ਦੇ ਦੇਣੇ ਆ, ਉਹਦੇ ਕਿਤੇ ਕੰਮ ਆ ਜਾਣਗੇ। ਕੱਲ ਨੂੰ ਅਗਲੀ ਨੇ ਕਲਾਸਾਂ ਲਾਉਣ ਜਾਇਆ ਕਰਨਾ ਵਾ, ਕਿਤੇ ਖਰਚ ਲੂਗੀ। ਕਿੱਡੀ ਬਣਦੀ ਆ ਗਾਂਹ ਹੋ ਹੋ ਕੇ।
ਮੰਮੀ, ਮੇਰੀ ਗੱਲ ਸੁਣੋ, ਏਦਾਂ ਚੰਗੇ ਨਹੀਂ ਲੱਗੀਦਾ। ਬਾਅਦ ਚ ਅਗਲਿਆਂ ਨੇ ਉਹਨੂੰ ਹੀ ਗੱਲਾਂ ਕਰਨੀਆਂ ਤੇ ਉਹਨਾਂ ਨੇ ਕਹਿਣਾ ਵੀ ਇਹਦੀ ਮਾਂ ਨੂੰ ਨਹੀਂ ਅਕਲ ਹੈਗੀ।
ਅੱਛਾ, ਹੁਣ ਤੂੰ ਦੇਂਗੀ ਮੈਨੂੰ ਅਕਲਾਂ? ਤੂੰ ਨਾ ਚੁੱਪ ਕਰਕੇ ਬੈਠੀ ਰਹਿ ਜਿੰਨੇ ਕੁ ਜੋਗੀ ਹੈਗੀ ਆ, ਬਹੁਤੀਆਂ ਮੱਤਾਂ ਨਾ ਦੇ। ਸੱਸ ਮੈਂ ਵਾਂ ਤੇਰੀ, ਤੂੰ ਨਹੀਂ ਮੇਰੀ ਸੱਸ। ਗੱਲਾਂ ਕਿੱਦਾਂ ਮਾਰਦੀ ਪਟਰ ਪਟਰ, ਹਟਦੀ ਨੀ।
ਮੈਨੂੰ ਕੀ ਮੰਮੀ, ਤੁਹਾਡੀ ਮਰਜ਼ੀ, ਜਦੋਂ ਤੁਹਾਨੂੰ ਕੋਈ ਗੱਲਾਂ ਕਰੂਗਾ ਨਾ, ਆਪੇ ਤੁਹਾਨੂੰ ਪਤਾ ਲੱਗ ਜਾਏਗਾ।
ਉਹ ਕੋਈ ਨਹੀਂ, ਜਾ ਜਾ ਤੂੰ ਆਪਣਾ ਕੰਮ ਕਰ, ਮੈਨੂੰ ਗੱਲਾਂ ਕਰੂਗਾ ਕੋਈ, ਕਰ ਲੈਣ ਦੇ, ਫੀਤੀ ਲਾ ਚੱਲੀ ਮੇਰੀ। ਆਈ ਵੱਡੀ ਗੱਲਾਂ ਕਰਨ ਵਾਲੀ।
ਚੰਗਾ।
ਜਾ ਜਾ ਕੰਮ ਕਰ ਆਪਣਾ ਜਾ ਕੇ।
ਚਲ ਜੰਨੀ ਆ, ਤੇ ਉਹ ਇੱਥੋਂ ਜਾਣਾ ਕਿੰਨੇ ਚੜਾਉਣ, ਉਹ ਵੀ ਪੱਠੇ ਡੇ, ਉਹਨਾਂ ਨੂੰ ਕਹਿ ਦੋ ਫਿਰ ਵੀ ਤਿਆਰ ਹੋ ਜਾਣ ਆਣ ਕੇ ਤੇ ਉਹਨੂੰ ਛੱਡਣ ਫਿਰ।
ਜਾਂ ਤੂੰ ਕਹਿ ਕੇ ਆ ਹਾਂ, ਤੂੰ ਕਾਹਦੇ ਵਾਸਤੇ ਆ?
ਤੇ ਤੁਸੀਂ ਚੱਲ ਜਾਓ, ਮੈਂ ਇੱਥੇ ਰੋਟੀ ਬਣਾ ਲਾਂ, ਉਹਨੇ ਰੋਟੀ ਖਾ ਕੇ ਜਾਣੀ ਹੋਣੀ ਆ।
ਆਹੋ, ਤੂੰ ਤਾਂ ਸਵੇਰ ਦੀ ਰੋਟੀਆਂ ਪਕਾਉਣ ਡਈ ਆ, ਬਣਾ ਲਈ ਆ ਮੈਂ ਦਾਲ ਚੌਲ। ਜਾ ਜਾ ਕੇ ਤੇ ਆਪਣਾ ਕੰਮ ਕਰ, ਜਾ ਕਹਿ ਕੇ ਆ ਪਿੰਦੂ ਨੂੰ।
ਚਲੋ ਚੰਗਾ, ਬਣਾ ਲਏ ਤੇ।
ਗੱਲਾਂ ਵੇਖ ਕਿੱਦਾਂ ਮਾਰਦੀ ਆ ਲੁਤਰੋ ਜਿਹੀ, ਆਪਣਾ ਕਦੀ ਕੋਈ ਵੜਿਆ ਨਹੀਂਗਾ ਤੇ ਕਿੱਦਾਂ ਮੈਨੂੰ ਮਤਾਂ ਦੇਣ ਡਈ ਆ। ਇਹੋ ਕਾਨੂੰਨ ਆਪਣੇ ਤੇ ਲਾਗੂ ਕਰ ਹਾਂ, ਕਰ ਹਾਂ ਫੋਨ ਆਪਣੀ ਮਾਂ ਨੂੰ ਵੀ ਲੈ ਕੇ ਆ ਸਾਉਣ ਮਹੀਨੇ ਦਾ ਸਾਰਾ ਸਮਾਨ, ਫੇਰ ਲੱਗੇ ਪਤਾ। ਗੱਲਾਂ ਕਰਦੀ ਫਿਰਦੀ ਆ।
ਮੇਰੀ ਗੱਲ ਸੁਣੋ, ਕੀ ਕਰਨ ਲੱਗੇ ਹੋ?
ਕੋਈ ਨਹੀਂ, ਪੱਠੇ ਕੁਤਰਨ ਲੱਗਾ।
ਪੱਠੇ ਨਾ ਬਾਅਦ ਚ ਕੁਤਰ ਲਿਓ।
ਕੀ ਹੋਇਆ?
ਏਦਾਂ ਕਰੋ, ਉਹ ਨਵ ਤਿਆਰ ਹੋਈ ਆ ਤੇ ਜਾਓ ਹੁਣ ਬੱਸ ਸਟੈਂਡ ਜਾਓ ਤੇ ਬੱਸ ਤੇ ਚੜਾਓ ਹਾਂ।
ਕਿੱਥੇ ਜਾਣਾ ਉਹਨੇ?
ਉਹ ਪਿੰਡ ਚੱਲੀ ਆ ਆਪਣੇ।
ਲੈ, ਹੁਣੇ ਜਾ ਕੇ ਪਿੰਡ ਕੀ ਕਰਨਾ ਉਹਨੇ? ਰਹਿ ਲਿਆ ਜੇ 4 ਦਿਨ ਕਾ।
ਆ ਪਿੰਡ ਦੱਸ ਉਹਨੂੰ ਕੰਮ ਨਹੀਂ ਆ? ਮੰਮੀ ਕਹਿਣ ਡਏ ਵੀ ਉਹਨੂੰ ਕੰਮ ਆ ਕੋਈ ਤੇ ਜਾਣਾ ਪੈਣਾ ਉਹਨੂੰ ਜ਼ਰੂਰੀ, ਤੇ ਤੁਸੀਂ ਜਾਓ ਸਾਨੂੰ ਚੜਾਓ ਜਾ ਕੇ।
ਉਹ ਚੱਲ ਮੈਂ ਪੱਠੇ ਕੁਤਰ ਲਾਂ, ਡੈਡੀ ਨੂੰ ਕਹਿਣਾ ਸੀ ਚੜਾਉਂਦਾ ਅੱਡੇ ਤੇ।
ਲੈ, ਤੁਹਾਨੂੰ ਨਹੀਂ ਪਤਾ ਵੀ ਆਪਣਾ ਆਪ ਡੈਡੀ ਕੋ ਸੰਭਾਲਿਆ ਨਹੀਂ ਜਾਂਦਾ ਤੇ ਉਹਨੂੰ ਕਿੱਦਾਂ ਛੱਡ ਆਉਣਗੇ ਉਹ? ਤੇ ਪੀਤੀ ਪੂਤੀ ਚ ਆਪ ਤੇ ਡਿੱਗਣਾ ਡਿੱਗਣਾ, ਨਾਲ ਉਹਨੂੰ ਵੀ ਸੱਟਾਂ ਲਾਉਣਗੇ। ਤੁਸੀਂ ਜਾਓ ਤੇ ਉਹਨੂੰ ਛੱਡ ਆਓ, ਮਾੜਾ ਜਿਹਾ ਚੜਾਓ।
ਚੱਲ ਗੱਲ ਤੇ ਤੇਰੀ ਵੀ ਠੀਕ ਆ। ਚੱਲ ਐਂ ਕਰ, ਮੈਂ ਨਹਾ ਧੋ ਕੇ ਤੇ ਤਿਆਰ ਹੋ ਕੇ ਛੱਡ ਆਉਣਾ ਵਾ, ਤਾਂ ਪੱਠੇ ਕੁਤਰ ਲਾਂ ਪਹਿਲਾਂ ਮੈਂ, ਤੇ ਉਹਨੂੰ ਕਹਿ ਤਿਆਰ ਹੋ ਜਾ ਤੂੰ।
ਨਹਾਉਣਾ ਧੋਣਾ ਕੀ ਆ, ਕੱਪੜੇ ਤੇ ਤੁਸੀਂ ਪਾਏ ਆ ਤੇ ਉਹਦੀ ਬਾਅਦ ਚ ਬੱਸ ਲੰਘ ਜਾਣੀ ਆ। ਜਾਓ ਪਹਿਲਾਂ ਉਹਨੂੰ ਚੜਾਓ ਤੁਸੀਂ, ਆਜੋ ਆਣ ਕੇ ਨਹਾ ਲਿਓ।
ਉਹ ਚੱਲ ਆਣ ਕੇ ਕੁਤਰ ਲੂੰਗਾ ਪੱਠੇ, ਮੇਰਾ ਕੰਮ ਨਾ ਹੋਣ ਦਿਓ ਤੁਸੀਂ ਵੀ ਇਹ ਨਾ ਵਿਹਲਾ ਹੋ ਜੇ। ਚੱਲ ਪਹਿਲਾਂ ਮੈਂ ਛੱਡ ਹੀ ਆਉਣਾ।
ਜਦ ਬਾਅਦ ਚ ਪੱਠੇ ਕੁਤਰੇ ਜਾਣੇ ਤੇ ਅਗਲੀ ਦੀ ਬੱਸ ਲੰਘ ਜਾਊਗੀ ਤੇ ਫੇਰ ਉਡੀਕਦੀ ਰਹੋਗੀ ਉਹ ਬੱਸਾਂ।
ਨਵ ਪੁੱਤ, ਪਾ ਲਏ ਸਾਰੇ ਕੱਪੜੇ?
ਹਾਂਜੀ ਮੰਮੀ, ਪਾ ਲਏ ਮੈਂ।
ਚੱਲ ਮੇਰੀ ਧੀ, ਜਾ ਪਹੁੰਚ ਕੇ ਮੈਨੂੰ ਫੋਨ ਕਰਦੀ, ਫਿਰ ਤੈਨੂੰ ਪਤਾ ਫਿਕਰ ਜਿਹਾ ਲੱਗਾ ਰਹਿੰਦਾ ਵਾ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਮੈਂ ਕਰ ਦਾਂਗੀ।
ਤੇ ਜਿਹੜਾ ਕੰਮ ਮੈਂ ਤੈਨੂੰ ਕਿਹਾ ਵਾ ਨਾ, ਉਹ ਜਾਂਦੇ ਹੀ ਕਰਨਾ ਹੀ।
ਕੋਈ ਨਹੀਂ ਮੰਮੀ, ਕਰਾਂਗੇ।
ਠੀਕ ਆ?
ਹੂੰ।
ਬੰਦਿਆਂ ਕੋਲ ਤਾਂ ਜੋ ਮਰਜ਼ੀ ਕਰਾ ਲਈਦਾ ਵਾ, ਇਹ ਕਿਹੜੀ ਗੱਲ ਵਾ, ਠੀਕ ਆ?
ਹਾਂਜੀ।
ਤੇ ਜਾ ਕੇ ਉਹਨੂੰ ਮਨਾ ਲਵੀਂ ਵੀ ਮੈਂ ਦੁਬਾਰਾ ਪੀਟੀ ਕਰਨੀ ਜਾਂ ਆਈਲੈਟਸ ਕਰਨੀ ਆ ਤੇ ਮੇਰੀਆਂ ਕਲਾਸਾਂ ਲਵਾਓ। ਠੀਕ ਆ?
ਕੋਈ ਨਹੀਂ, ਮੈਂ ਕਰ ਲਾਂਗੀ ਗੱਲ।
ਤੂੰ ਅੜ ਜੀ ਆਪਣੀ ਗੱਲ ਤੇ, ਮੰਨੀ ਨਾ ਕਿਸੇ ਦੀ ਵੀ।
ਠੀਕ।
ਤੇ ਨਾਲੇ ਨਾ ਆ ਲੈ ਫੜ, ਹੁਣ ਕੱਪੜੇ ਤੇ ਬਣਾਉਣ ਜਾਇਆ ਨੀਗਾ ਗਿਆ, ਤੇ ਆ ਲੈ ਆਪੇ ਸੂਟ ਬਣਾ ਲਈ।
ਕੋਈ ਨਹੀਂ ਮੰਮੀ, ਇਹਦੀ ਕੀ ਲੋੜ ਆ?
ਨਹੀਂ ਪੁੱਤ, ਲੋੜ ਕਿਉਂ ਨਹੀਂ ਆ, 2000 ਰੁਪਈਆ ਵਾ ਤੇ ਮੈਂ ਤਾਂ ਤੈਨੂੰ ਦਿੱਤੇ ਪੈਸੇ ਵੀ ਨਾਲੇ ਤੂੰ ਜਾਇਆ ਕਰਨਾ ਕਲਾਸਾਂ ਕਲੂਸਾਂ ਲਾਉਣ, ਤੇ ਕਿਤੇ ਲੋੜ ਪਊਗੀ ਤੇ ਫਿਰ ਆਪਣੇ ਵਰਤ ਲਈ। ਠੀਕ ਵਾ?
ਕੋਈ ਨਹੀਂ, ਠੀਕ।
ਆਹੋ, ਤੇ ਆਪਣੇ ਉਹਦਾ ਪੈਸੇ ਸਾਂਭ ਕੇ ਰੱਖੀ ਦੇ ਹੁੰਦੇ ਆ।
ਹਾਂਜੀ, ਠੀਕ ਹੈ, ਕੋਈ ਨੀ।
ਉਹਨਾਂ ਦੇ ਪੈਸੇ ਖਰਚਣੇ, ਆਪਣੇ ਨਹੀਂ ਖਰਚਣੇ।
ਠੀਕ ਆ।
ਠੀਕ ਵਾ ਨਾ? ਆਹੋ।
ਲੈ ਮੰਮੀ, ਉਹ ਅਮਨ ਆਖਣ ਦੀ ਨਾ ਉਹਨੂੰ ਛੱਡਿਆ ਤੇ ਇਹਨੇ ਹੁਣੇ ਕਰਨਾ ਜਾ ਕੇ, ਸ਼ਾਮ ਨੂੰ ਚੱਲ ਜਾਂਦੀ।
ਸ਼ਾਮ ਨੂੰ ਵਿਚਾਰੀ ਕਿੱਥੇ ਤੁਰੀ ਫਿਰੂਗੀ, ਤੈਨੂੰ ਪਤਾ ਹੀ ਆ ਗਰਮੀ ਕਿੰਨੀ ਪੈਣ ਡਈ ਆ ਤੇ ਸ਼ਾਮਾਂ ਨੂੰ ਹੋਰ ਤਵਾੜ ਲੱਗ ਜਾਂਦਾ ਵਾ। ਏਦਾਂ ਕਰ, ਜਾ ਕੇ ਤਾਂ ਪਹਿਲਾਂ ਆਪਣੀ ਭੈਣ ਨੂੰ ਛੱਡੀ ਆ।
ਚੱਲ ਮੈਂ ਨਹਾਉਂਗਾ ਆਣ ਕੇ, ਚਲੋ ਫਿਰ।
ਮੰਮੀ, ਡੈਡੀ ਹਾਲੇ ਤੱਕ ਆਏ ਨਹੀਂ, ਮੈਂ ਚਲ ਮਿਲ ਲੈਂਦੀ ਉਹਨਾਂ ਨੂੰ।
ਉਹ ਡੈਡੀ ਨੂੰ ਮਿਲਣਾ ਸੀ ਤੇ ਫਿਰ ਮੈਨੂੰ ਕਿ ਲਿਆਂਦਾ ਸੱਦ ਕੇ, ਤੇ ਤੁਸੀਂ ਡੈਡੀ ਨੂੰ ਮਿਲ ਕੇ ਜਾਇਓ।
ਏਦਾਂ ਕਰ ਮੇਰੀ ਧੀ, ਚੱਲ ਜਾ, ਕੋਈ ਗੱਲ ਨੀ, ਡੈਡੀ ਆਪੇ ਫੇਰ ਮਿਲ ਲੂਗਾ ਤੈਨੂੰ।
ਚੱਲ ਜਾਣਾ ਤੇ ਚਲੋ ਗਾਂਹ।
ਵੈਸੇ ਨਾ ਮੈਂ ਓਦਾਂ ਮੈਂ ਲਾ ਲਿਆ ਹਿਸਾਬ ਤੁਹਾਡਾ ਸਾਰਿਆਂ ਦਾ, ਤੁਹਾਨੂੰ ਹੁਣ ਇਹ ਵਾ ਕਿ ਛੇਤੀ ਇੱਥੋਂ ਨਿਕਲ ਜਾਏ।
ਆ 10 ਮਿੰਟ ਤਾਂ ਰਹਿ ਗਏ ਬੱਸ ਆਉਣ ਦੇ ਵਿੱਚ।
ਚੱਲਨੀ ਆ ਮੈਂ, ਚੰਗਾ ਮੰਮੀ, ਠੀਕ ਆ।
ਲੈ ਦੱਸ, ਐਵੇਂ ਗੁੱਸਾ ਨਾ ਕਰਿਆ ਕਰ, ਇੱਕ ਤਾਂ ਤੂੰ ਨਾ ਗੁੱਸਾ ਬੜਾ ਕਰਨੀ ਆ।
ਗੁੱਸਾ ਕਿਉਂ ਨਾ ਕਰਿਆ ਕਰ।
ਉਹ ਡੈਡੀ ਦਾ ਕੀ ਪਤਾ ਸ਼ਾਮ ਨੂੰ ਆਉਣਾ ਜਾਂ ਉਹਨੇ
ਉਹ ਤੇ ਗੱਲ ਵਾ,
ਚਲੋ ਠੀਕ ਹੈ ਭਾਬੀ
ਰਾਤ
ਪਿਓ ਤੇਰਾ ਹੁਣ
ਜੀ।
ਚੱਲ ਠੀਕ ਆ ਫਿਰ।
ਦਾ ਗਿਆ, ਕੀ ਪਤਾ ਮੈਂ ਜਿਹਦੇ ਲਾਗੇ ਬੈਠਾ ਉਹਦੇ ਲਾਗੇ ਮੁੜ ਕੇ ਉਹਨੇ ਸਾਮਾਂ ਪਾੜੀਆਂ ਵਾ।
ਤੇ ਮੁੜ ਕੇ ਰਾਤ ਨੂੰ ਕਿਹੜੀ ਬੱਸ ਆਣੀ ਹੈ?
ਆਹੋ, ਤੇ ਨਾਲੇ ਮੈਂ ਨਾ ਬੱਸ ਨਾ ਲੰਘ ਜੇ, ਮੈਂ ਤੇ
ਆਹੋ,
ਹਾਂਜੀ, ਠੀਕ ਹੈ, ਕੋਈ ਨੀ।
ਤਾਂ ਕਹਿਣ ਡਈ।
ਬੱਸ 'ਚ ਬਿਠਾਲ ਕੇ ਨਾ ਚੰਗੀ ਤਰ੍ਹਾਂ ਤੇ ਫੇਰ ਆਵੀਂ।
ਸਮਾਨ
ਨਹੀਂ ਨਹੀਂ, ਭਾਲ ਕੇ ਆਊਂ।
ਆਹੋ,
ਸਮਾਨ ਵੇਖ ਲੈਣਾ ਮੰਮੀ, ਕੋਈ ਰਹਿ ਤਾਂ ਨਹੀਂ ਗਿਆ ਉਹਦਾ?
ਰੱਖ ਲਿਆ ਮੈਂ ਸਾਰਾ।
ਨਹੀਂ ਪੁੱਤ, ਰੱਖ ਲਿਆ ਵਾ।
ਚਲੋ ਫਿਰ।
ਇਹ ਕਿਹਦਾ ਫੋਨ ਆ ਗਿਆ? ਨਵਦੀਪ ਦਾ। ਹੈਲੋ। ਵਧੀਆ ਵਧੀਆ। ਅੱਛਾ, ਲੈ ਹੁਣ ਦੱਸਣਾ ਸੀ। ਉਹ ਹੈ ਤੇ ਘਰੇ ਹੀ ਆ, ਜੇ ਮੰਨ ਲਾ ਨਾ ਹੁੰਦਾ ਤੇ ਫੇਰ। ਚੱਲ ਠੀਕ ਆ, ਕੋਈ ਨਹੀਂ।
ਹਾਂ, ਮੈਂ ਤੁਰ ਪੈਣਾ, ਤੇਰੇ ਤੋਂ ਪਹਿਲਾਂ ਪਹੁੰਚ ਜਾਵਾਂਗਾ ਅੱਡੇ ਤੇ। ਠੀਕ ਆ, ਚੱਲ ਠੀਕ ਆ, ਫਿਰ ਮੈਂ ਤੁਰਦਾ ਆਂ। ਚੰਗਾ ਚੰਗਾ, ਤੂੰ ਦੱਸ ਹੀ ਦੇ ਪਹਿਲਾਂ।
ਵੇ ਪਿੰਦਰ, ਤੇ ਕਿੱਥੇ ਚਲ ਗਿਆ? ਦੱਸ ਤੇ ਜਾਣਾ ਸੀ। ਹਾਂ ਹਾਂ, ਇਹ ਮੁੰਡੇ ਦਾ ਵੀ ਕੁਛ ਨਹੀਂ ਹਾਲ ਹੈਗਾ। ਬੰਦੇ ਦਾ ਕੰਮ ਕਿਤੇ ਚੱਲਿਆ ਵਾ, ਦੱਸ ਪੁੱਛ ਕੇ ਜਾ, ਕੋਈ ਚੀਜ਼ ਹੀ ਬੰਦਾ ਮੰਗਾ ਲੈਂਦਾ। ਹੋ ਸਕਦਾ ਅੱਡੇ ਤੇ ਗਿਆ ਹੋਏ। ਗੁਰਲੀਨ ਨੂੰ ਕਹਿਨੀ ਐ। ਨੀ ਗੁਰਲੀਨ, ਗੁਰਲੀਨ!
ਆ ਵੇਖੋ, ਆ ਗਈ ਮੰਮੀ ਜੀ। ਦੱਸੋ ਮੰਮੀ।
ਉਹ ਤੇ ਵੀਰ ਕਿੱਥੇ ਗਿਆ ਵਾ?
ਪਤਾ ਨਹੀਂ ਮੰਮੀ ਕਿੱਥੇ ਗਿਆ ਵਾ, ਕੋਈ ਕੰਮ ਹੀ?
ਕੰਮ ਤਾਂ ਮੈਂ ਤੈਨੂੰ ਲੱਗੀ ਆ ਦੱਸਣ। ਆਵਾਜ਼ਾਂ ਮਾਰਦੀ, ਆਵਾਜ਼ ਹੀ ਨਹੀਂ ਦਿੱਤੀ ਹੈਗੀ। ਮੈਂ ਹੋ ਸਕਦਾ ਅੱਡੇ ਤੱਕ ਗਿਆ ਹੋਏ, ਕੋਈ ਸੌਦਾ ਪਾਣੀ ਬੰਦਾ ਮੰਗਾ ਲੈਂਦਾ।
ਚੱਲ ਕੋਈ ਗੱਲ ਨਹੀਂ ਮੰਮੀ, ਫੋਨ ਕਰ ਦੋ।
ਤੇ ਦੈਣੇ ਫੋਨ ਤੇ ਤਾਂ ਕਰਾਂ ਨਾ, ਕੀ ਪਤਾ ਹੁਣ ਬਟੂਆ ਵੀ ਨਾਲ ਖੜਿਆ ਕਿ ਨਹੀਂ।
ਪਤਾ ਨਹੀਂ, ਇੰਨਾ ਮੈਨੂੰ ਪਤਾ ਸੀ ਵੀ ਕਿਹਦਾ ਫੋਨ ਆਇਆ ਤੇ ਫੇਰ ਹੀ ਗਏ ਨੇ।
ਚੱਲ ਅੱਛਾ, ਫਿਰ ਕੋਈ ਗੱਲ ਨਹੀਂ, ਇੱਕ ਵਾਰੀ ਫੋਨ ਲਾ ਕੇ ਪੁੱਛ ਲਾ ਵੀ ਬਟੂਆ ਨਾਲ ਖੜਿਆ ਕਿ ਜਾਂ ਨਹੀਂ ਖੜਿਆ ਹੈਗਾ।
ਚੱਲ ਕੋਈ ਗੱਲ ਨੀ, ਮੈਂ ਪੁੱਛਣੀ ਵੀਰ ਨੂੰ ਵੀ ਖੜਿਆ ਵਾ।
ਜੇ ਇਹਨੇ ਖੜਿਆ ਹੋਊ ਤਾਂ ਮੈਨੂੰ ਦੱਸੀ, ਮੈਂ ਕੋਈ ਉਹਨੂੰ ਸੁਣਾ ਦੇਣਾ ਈ।
ਕੋਈ ਗੱਲ ਨੀ ਮੰਮੀ, ਦੇ ਦਿਓ।
ਚੱਲ ਜਾ ਫਿਰ। ਤੇ ਦਈਆ ਤੈਨੂੰ ਆਵਾਜ਼ਾਂ ਮਾਰਦੀ, ਤੂੰ ਆਵਾਜ਼ ਦੇ ਛੱਡ। ਓਦਾਂ ਬੰਦੇ ਦਾ ਕੰਮ ਜਾਣ ਲੱਗਾ ਦੱਸ ਕੇ ਜਾਂਦਾ ਵੀ ਕਿੱਥੇ ਚੱਲਿਆ ਕਿੱਥੇ ਨਹੀਂ। ਨਿਆਣੇ ਵੀ ਅੱਜ ਕੱਲ ਚੁੱਪ ਚਪੀਤੇ ਹੀ ਨਿਕਲ ਜਾਂਦੇ ਨੇ।
ਭਾਬੀ ਜੀ ਤੁਸੀਂ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬਸ ਵਧੀਆ, ਤੁਸੀਂ ਸੁਣਾਓ?
ਵਧੀਆ ਮੇਰਾ ਵੀ।
ਤੇ ਤੁਸੀਂ ਦੱਸਿਆ ਨਹੀਂ, ਚਾਣਚੱਕ ਆਏ ਤੇ ਕੌਣ ਆਇਆ ਤੁਹਾਡੇ ਨਾਲ?
ਮੇਰੇ ਨਾਲ ਤੇ ਕੋਈ ਵੀ ਨਹੀਂ ਆਇਆ, ਮੈਂ ਪਿੰਦਰ ਦੇ ਨਾਲ ਆਈ ਆ।
ਪਿੰਦਰ ਤਾਂ ਹੁਣ ਜੇ ਹੁਣੇ ਗਿਆ ਹੈ ਤੇ ਏਡੀ ਛੇਤੀ ਲੈ ਕੇ ਵੀ ਆ ਗਿਆ ਤੈਨੂੰ।
ਬੱਸੇ ਆਈ ਆ ਨਾ ਮੈਂ, ਤੇ ਮੈਂ ਫਿਰ ਅੱਡੇ ਤੋਂ ਫੋਨ ਕੀਤਾ ਸੀ ਕਿ ਮੈਂ ਆ ਗਈ ਹਾਂ ਤੇ ਮੈਨੂੰ ਆਣ ਕੇ ਲੈ ਜਾਓ।
ਭਾਬੀ, ਬੱਸੇ ਆਏ ਹੋ?
ਹਾਂਜੀ।
ਬੱਸੇ ਨਹੀਂ ਆਉਣਾ ਹੈਗਾ, ਮੰਮੀ ਹੁਣਾਂ ਗੁੱਸੇ ਹੋਣਾ ਵਾ। ਨਵਾਂ ਸਮਾਂ ਤੁਹਾਡਾ ਵਿਆਹ ਹੋਇਆ ਵਾ ਤੇ ਤੁਸੀਂ ਇਹਨੂੰ ਦੱਸ ਦਿੰਦੇ, ਆਪੇ ਲੈ ਆਉਂਦਾ ਪਿੰਦਰ।
ਮੈਂ ਕਿਹਾ ਚਲੋ ਕੀ ਖੇਚਲ ਦੇਣੀ ਆ, ਗਰਮੀ ਕਿੰਨੀ ਆ, ਤੇ ਉਦਾਂ ਤੇ ਮੈਨੂੰ ਵੀਰ ਨੇ ਛੱਡਣ ਆ ਜਾਣਾ ਸੀ, ਉਹਨਾਂ ਨੂੰ ਨਾ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਤਾਂ ਕਰਕੇ ਉਹਨਾਂ ਨੇ ਫਿਰ ਮੈਨੂੰ ਬੱਸੇ ਚੜਾਤਾ।
ਕੋਈ ਗੱਲ ਨਹੀਂ, ਜੇ ਕੰਮ ਪੈ ਗਿਆ ਸੀ ਤੇ ਤੂੰ ਪਿੰਦਰ ਨੂੰ ਫੋਨ ਕਰਦੀ, ਲੈ ਆਉਂਦਾ। ਉਤੋਂ ਗਰਮੀ ਕਿੰਨੀ ਆ, ਤੇ ਫੇਰ ਵੀ ਤੂੰ ਫੋਨ ਕੀਤਾ, ਤੈਨੂੰ ਅੱਡੇ ਤੋਂ ਤਾਂ ਲੈ ਕੇ ਆਇਆ ਸੀ।
ਚਲੋ ਕੋਈ ਗੱਲ ਨਹੀਂ ਦੀਦੀ, ਫਿਰ ਕਿਹੜੀ ਗੱਲ ਆ, ਮੈਂ ਕਿਹੜੀ ਪਹਿਲੀ ਵਾਰ ਕਿਤੇ ਬੱਸੇ ਆਈ ਗਈ ਆ? ਨਾਲੇ ਸਾਰੀ ਦੁਨੀਆ ਆਉਂਦੀ ਜਾਂਦੀ ਆ, ਹਰ ਇੱਕ ਤੋਂ ਸੰਦੀ ਥੋੜੀ ਨਾ ਹੈਗੇ ਨੇ।
ਪਹਿਲਾਂ ਗੱਲ ਹੋਰ ਹੀ, ਹੁਣ ਤੁਸੀਂ ਵਿਆਹੇ ਗਏ ਹੋ ਤੇ ਇਹ ਸਾਡੀ ਜ਼ਿੰਮੇਵਾਰੀ ਆ, ਨਹੁੰ ਧੀ ਚੰਗੀ ਨਹੀਂ ਲੱਗਦੀ ਹੈਗੀ।
ਚਲੋ ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖਾਂਗੀ ਇਸ ਚੀਜ਼ ਦਾ।
ਨਾਲੇ ਹਰ ਇੱਕ ਚੀਜ਼ ਤੁਹਾਡੇ ਘਰ ਹੈਗੀ ਆ।
ਆਹੋ, ਉਹ ਤੇ ਚਲੋ ਹੈਗਾ ਵਾ, ਪਰ ਮੈਂ ਸੋਚਿਆ ਕੀ ਖੇਚਲ ਪਾਉਣੀ ਆ।
ਚਲੋ ਚਲੋ ਕੋਈ ਗੱਲ ਨਹੀਂ ਭਾਬੀ, ਪਾਓ, ਮੈਂ ਨਾ ਪਾਣੀ ਲੈ ਕੇ ਆਈ। ਉਦੋਂ ਨਾ ਭਾਬੀ ਨੂੰ ਮੈਨੂੰ ਕਹਿਣਾ ਨਹੀਂ ਚਾਹੀਦਾ, ਆਪੇ ਮੰਮੀ ਹੁਣੀ ਆਂਦੇ ਭਾਵੇਂ ਮੇਰੀ ਗੱਲ ਦਾ ਗੁੱਸਾ ਹੀ ਕਰ ਲੈਣ। ਉਦਾਂ ਤੇ ਮੈਂ ਮਾੜਾ ਨਹੀਂ ਕਿਹਾ, ਫਾਇਦੇ ਦੀ ਇਹਨਾਂ ਦੀ ਗੱਲ ਕੀਤੀ ਹੈ ਵੀ ਗਰਮੀ ਬੜੀ ਸੀ।
ਦੀਦੀ, ਬਾਕੀ ਨਹੀਂ ਕੋਈ ਜੀ ਦਿਖਣ ਦਿਆ, ਗਏ ਨੇ ਕਿਤੇ ਮੰਮੀ ਹੋਣੀ?
ਨਹੀਂ, ਮੰਮੀ ਹੁਣੀ ਇੱਥੇ ਆ, ਅੰਦਰ ਲੰਮੇ ਪਏ ਹੋਣੇ ਆ ਕੰਮ ਕੁਮ ਕਰਕੇ।
ਠੀਕ ਆ, ਤੇ ਦੀਦੀ ਕਿੱਥੇ ਨੇ?
ਭਾਬੀ ਵੀ ਇੱਥੇ ਨੇ, ਉਹਨਾਂ ਕਿੱਥੇ ਜਾਣਾ। ਤੇ ਭਾਬੀ ਤੇ ਮੇਰੀ ਗੱਲ ਦਾ ਗੁੱਸਾ ਤੇ ਨਹੀਂ ਕੀਤਾ ਜਿਹੜਾ ਮੈਂ ਤੁਹਾਨੂੰ ਕਿਹਾ ਤੁਸੀਂ ਚਾਣ ਚੱਕ ਆ ਗਏ ਤੇ ਇੱਕ ਬੱਸੇ ਆਏ ਸੀ?
ਨਹੀਂ ਨਹੀਂ ਦੀਦੀ, ਮੈਂ ਕਿਹੜੀ ਗੱਲੋਂ ਗੁੱਸਾ ਕਰਨਾ ਵਾ? ਤੁਸੀਂ ਕਿਹੜਾ ਮੇਰਾ ਮਾੜਾ ਸੋਚਦੇ ਹੋ? ਤੁਸੀਂ ਤੇ ਆਪਣੇ ਵੱਲੋਂ ਚੰਗਾ ਹੀ ਕਿਹਾ ਵਾ, ਤੇ ਕੋਈ ਨਹੀਂ, ਮੈਂ ਅੱਗੇ ਤੋਂ ਨਾ ਧਿਆਨ ਰੱਖਾਂਗੀ ਇਸ ਚੀਜ਼ ਦਾ।
ਮੈਂ ਤਾਂ ਆਪ ਪਛਤਾਉਣ ਡਈ, ਮੈਂ ਕਾਹਤੋਂ ਕਿਹਾ ਤੁਹਾਨੂੰ।
ਚਲੋ ਕੋਈ ਗੱਲ ਨਹੀਂ, ਫਿਰ ਕੀ ਹੈ, ਇਦਾਂ ਹੀ ਹੁੰਦਾ ਵਾ।
ਚਲੋ ਤੁਸੀਂ ਬਹੋ ਤੇ ਮੈਂ ਨਾ ਮੰਮੀ ਨੂੰ ਸੱਦ ਕੇ ਲਿਆਈ ਜੀ।
ਹਾਂਜੀ, ਕੋਈ ਨਹੀਂ। ਮੈਂ ਤੇ ਆਹ ਚੀਜ਼ ਸੋਚੀ ਵੀ ਨਹੀਂ ਸੀ, ਐਵੇਂ ਦੀਦੀ ਸੋਚੀ ਜਾਂਦੇ ਆ। ਚਲ ਚੰਗਾ ਸਗੋਂ, ਗਾਂਹ ਤੋਂ ਮੈਂ ਜ਼ਰੂਰੀ ਗਰਮੀ ਚ ਆਉਣਾ ਕਰਨਾ ਵਾ, ਫੋਨ ਕਰਿਆ ਕਰਾਂਗੀ ਨਾ ਇਹਨਾਂ ਨੂੰ ਕਿ ਮੈਨੂੰ ਆਣ ਕੇ ਲੈ ਕੇ ਜਾਓ ਜਾਂ ਮੈਨੂੰ ਛੱਡ ਕੇ ਆਓ। ਜੇ ਕਹਿਣਗੇ ਤੇ ਫਿਰ ਉਹਨਾਂ ਨੂੰ ਕਹਿਣ ਵਾਲੀ ਤੇ ਬਣਾਂਗੀ ਨਾ ਵੀ ਦੀਦੀ ਮੈਨੂੰ ਇਦਾਂ ਆਂਦੇ ਸੀ।
ਹੱਦ ਹੋ ਗਈ ਆ, ਉਤੋਂ ਸਾਉਣ ਮਹੀਨਾ ਤੇ ਮੂੰਹ ਚੁੱਕ ਕੇ ਤੇ ਆ ਗਈ ਆ। ਮੈਨੂੰ ਵੀ ਕੀ ਪਤਾ ਸੀ, ਮੈਂ ਆਪਣੇ ਧਿਆਨ ਬੂਹਾ ਖੋਲਿਆ, ਅੱਗੋਂ ਮੈਨੂੰ ਮਿਲ ਪਈ ਆ। ਹੁਣ ਮਹਾਰਾਜ ਸੁੱਖ ਰੱਖੀ, ਮੇਰੀ ਵੱਡੀ ਵੱਡੀ ਉਮਰ ਹੋਵੇ।